ਉਸਤਾਦਾਂ ਦੇ ਉਸਤਾਦ, ਪੀਰ ਫਕੀਰ ਗਵੱਈਏ, ਸਾਡੇ ਬਾਪੂ ਜੀ ਉਸਤਾਦ ਸ਼੍ਰੀ ਲਾਲ ਚੰਦ ਯਮਲਾ ਜੱਟ। ਬਸ, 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 ਬਸ। ਉਹਨਾਂ ਦੇ ਮੇਲੇ ਤੇ ਹਾਜ਼ਰ ਸਾਰੇ ਸੰਗਤਾਂ, ਪਿੱਛੇ ਜਿੰਨੇ ਬਾਲਕੋਨੀ 'ਚ ਖੜੇ ਆ, ਆਪਣੇ ਹੱਥ ਦੋਵੇਂ ਖੜੇ ਕਰਕੇ ਤਾੜੀ ਲਾਓ ਪਹਿਲਾਂ। ਸਾਰਿਆਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਮਾਵਾਂ ਭੈਣਾਂ ਬੈਠੀਆਂ, ਬਹੁਤ ਹੀ ਸਤਿਕਾਰਤ ਹਸਤੀਆਂ, ਰਾਏ ਸਾਹਿਬ, ਸਾਡੇ ਐਮਐਲਏ ਸਾਹਿਬ ਘੁੱਲਾ ਜੀ, ਔਰ ਸਾਡੇ ਚੇਅਰਮੈਨ, ਸਾਡੇ ਰੂਹੇ ਰਵਾਂ ਜਨਾਬ ਮੱਧੂ ਸਾਈਂ ਜੀ, ਔਰ ਸਾਡੇ ਪਾਪਾ ਜੀ ਸੁਖਜਿੰਦਰ ਪਾਰਸ ਸਾਹਿਬ। ਸੁਖਜਿੰਦਰ, ਮੇਰੇ ਨਾਲ ਵੀ ਤੁਹਾਡੇ ਲਈ ਹੱਲ ਮਤਲਬ ਹੋ ਜਾਣਾ ਕੰਮ। ਜਿਹੜੇ ਗੀਤ ਕਰਕੇ ਭੋਲਾ ਯਮਲਾ ਨੂੰ ਪਦਮ ਸ਼੍ਰੀ ਅਵਾਰਡ ਲਈ ਮਿਲਿਆ, ਜਿਹੜੇ ਗੀਤ ਕਰਕੇ ਵਿਸ਼ਵ ਰਿਕਾਰਡ ਬਣਿਆ, ਜਿਹਦੇ ਗੀਤ ਕਰਕੇ ਆਰਟ ਕੌਂਸਲ ਇੰਡੀਆ ਦਾ ਮੈਨੂੰ ਡਾਇਰੈਕਟਰ ਲਾਇਆ ਗਿਆ, ਉਸ ਗੀਤ ਦੀ ਨਜ਼ਰ ਕਰੂੰਗਾ ਪਹਿਲਾਂ, ਸਭ ਤੋਂ ਪਹਿਲਾਂ, ਕਿਉਂਕਿ ਜਿਹੜਾ ਸਭ ਕੁਝ ਮਿਲਿਆ ਇੱਕੋ ਇੱਕੋ ਦਰਬਾਰ, ਵਲੀਆਂ ਦਾ ਵਲੀ ਫਕੀਰ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੇ ਦਰਬਾਰ ਤੋਂ ਸਭ ਕੁਝ ਸਾਰਿਆਂ ਨੂੰ ਮਿਲਦਾ। ਮੇਰੇ ਖਿਆਲ 'ਚ ਜੇ ਸਾਰੇ ਕਲਾਕਾਰ ਰੋਟੀ ਖਾਂਦੇ ਆ ਤੇ ਸਾਰਾ ਯਮਲਾ ਜੀ ਦੇ ਕਰਕੇ। ਤੇ ਜ਼ੋਰਦਾਰ ਤਾੜੀ ਇੱਕ ਆਸ਼ੀਰਵਾਦ ਤੌਰ ਤੇ ਗਾ ਦਿਓ। ਤੇ ਫਿਰ ਹਾਜ਼ਰੀ ਦਿੰਦਾ ਮੈਂ ਮਾੜੀ ਮਾਂ ਸਰਬਜੀਤ ਯਮਲਾ, ਸਲਾਮ ਹੈ ਤੁਹਾਨੂੰ। ਵਜ਼ੂ ਕਰਕੇ ਗੁਲਾਬ ਦੇ ਪਾਣੀਆਂ ਦਾ ਤੇ ਅਸੀਂ ਫੇਰ ਲੈਨੇ ਆਂ ਤੇਰਾ ਨਾਮ, ਅਸੀਂ ਫੇਰ ਲੈਨੇ ਆਂ ਤੇਰਾ ਨਾਂ ਯਮਲਾ। ਉੱਥੇ ਅਕਲ ਵਿਚਾਰੀ ਦਾ ਕੰਮ ਕੀ ਏ? ਉੱਥੇ ਅਕਲ ਵਿਚਾਰੀ ਦਾ ਕੰਮ ਕੀ ਏ, ਜਿੱਥੇ ਤੇਰਾ ਏ ਮੁਕਾਮ ਯਮਲਾ। ਲਾਜ ਰੱਖ ਲਈਂ ਹੱਥਾਂ ਜੋੜਿਆਂ ਦੀ, ਤੈਨੂੰ ਲੱਗਿਆਂ ਕਰਨ ਸਲਾਮ ਯਮਲਾ। ਇਸ ਜੱਗ ਨੂੰ ਦੱਸਾਂ ਤਾਂ ਮੈਂ ਕੀ ਦੱਸਾਂ, ਮੈਂ ਤੇ ਅਜ਼ਲਾਂ ਤੋਂ ਤੇਰਾ ਹਾਂ ਗੁਲਾਮ ਯਮਲਾ।
ਬਾਪੂ ਜੀ ਕਹਿੰਦੇ, ਯਮਲਿਆ ਤੂੰ ਜਾ ਕੇ ਦੁਨੀਆ ਨੂੰ ਹਰ ਥਾਂ ਤੇ ਗੱਲ ਕਹਿਣੀ ਏ, ਆਪਣੇ ਕੀਤੇ ਕਰਮਾਂ ਦੀ ਤੁਹਾਨੂੰ ਸਜ਼ਾ ਭੁਗਤਣੀ ਪੈਣੀ ਏ।
ਪੈਣੀ ਏ।
ਕਿਉਂ? ਅੱਜ ਦੇ ਕਲਾਕਾਰ ਜਿਹੜੇ ਹਾਲ, ਬੁਰਾ ਹਾਲ ਹੋਇਆ। ਬਾਬਾ ਜੀ ਦਾ ਤੂੰਬਾ ਸਾਡੇ ਘਰੇ ਪਿਆ, ਮੇਰੇ ਪਾਪਾ ਜੀ ਉਸਤਾਦ ਜਸਦੇਵ ਯਮਲਾ ਜੀ ਨੇ ਮੈਨੂੰ ਤੂੰਬਾ ਦਿੱਤਾ ਸੀ। ਉਹ ਮੈਨੂੰ ਇੰਜ ਲੱਗਦਾ ਜਿਵੇਂ ਰੋਇਆ ਕੁਰਲਾਉਂਦਾ ਹੁੰਦਾ ਅੱਜ ਦੇ ਸੱਭਿਆਚਾਰ ਨੂੰ ਸੁਣਦਾ ਸੁਣਦਾ। ਕੀ ਕਹਿੰਦਾ ਘੁੱਲੀ ਸਾਹਿਬ? ਤੂੰਬਾ ਕੀ ਕੀ ਕਹਿੰਦਾ, ਸੁਣਿਓ। ਵਾਹ ਵਾਹ ਜੱਸੀ ਬਾਈ, ਸਾਡੇ ਜਸਵੀਰ ਜੱਸੀ ਜੀ, ਮੇਰੀ ਖੁਸ਼ਨਸੀਬੀ ਹੈ ਕਿ ਉਹ ਸੁਣ ਰਹੇ।
ਵਾਹ ਜੀ।
ਬਹੁਤ ਬਹੁਤ ਧੰਨਵਾਦ। ਮੈਸੇਜ ਦੇਣਗੇ ਜੱਸੀ ਭਾਜੀ।
ਸਾਡੇ ਬਹੁਤ ਹੀ ਰਿਸਪੈਕਟਡ ਜਸਬੀਰ ਜੱਸੀ ਭਾਜੀ, ਉਹਨਾਂ ਨੂੰ ਕੋਈ ਰੁਝੇਵਾਂ ਕੰਮ ਪੈ ਗਿਆ, ਇਸ ਕਰਕੇ ਉਹ ਆ ਨਹੀਂ ਸਕੇ। ਉਹ ਵੀਡੀਓ ਕਾਲ ਦੇ ਵਿੱਚ ਨੇ, ਉਹ ਆਪ ਖੁਦ ਕਹਿਣਗੇ ਕਿ ਮੇਰੇ ਕੋਲ ਕਿਉਂ ਨਹੀਂ ਆਇਆ ਗਿਆ। ਜੱਸੀ ਭਾਜੀ, ਹਾਂਜੀ।
ਸਤਿ ਸ੍ਰੀ ਅਕਾਲ ਜੀ। ਮੈਂ ਆ ਨਹੀਂ ਸਕਿਆ ਕਿਉਂਕਿ ਦੂਰ ਸੀਗਾ ਬਹੁਤ ਤੇ ਸ਼ੂਟ ਸੀਗਾ, ਉਸ ਕਰਕੇ ਆ ਨਹੀਂ ਸਕਿਆ, ਪਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ, ਬਹੁਤ ਹੀ ਮੁਬਾਰਕਾਂ ਜੀ। ਬੜਾ ਮੇਲਾ ਭਰਿਆ ਪਿਆ, ਘੈਂਟ ਬਣਿਆ ਪਿਆ ਕੰਮ ਕੇ। ਵਾਹ ਵਾਹ ਵਾਹ, very good.
Okay, thank you Bhai.
ਤੂੰਬਾ ਸਾਈਂ ਜੀ, ਤੂੰਬਾ ਕਹਿੰਦਾ ਕੀ ਕੀ ਰੋਂਦਾ ਰੋਂਦਾ ਕਹਿੰਦਾ। ਤੂੰਬਾ ਕਹਿੰਦਾ, ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਇਹ ਔਰਤ ਨੱਚਦੀ ਰਹੀ ਜੇ ਵਿੱਚ ਬਾਜ਼ਾਰਾਂ ਦੇ, ਤੇ ਗੈਰ ਥੁੱਕਣਗੇ ਮੂੰਹ ਤੇ ਅਸਾਂ ਲਾਚਾਰਾਂ ਦੇ। ਜਗ ਜਨਨੀ ਕੁਰਲਾਉਂਦੀ ਪਈ ਸਤਕਾਰ ਬਿਨਾ, ਇੱਕ ਦਿਨ ਤੂੰਬਾ ਰੋ ਪਿਆ ਆਪਣੇ ਯਾਰ ਬਿਨਾ, ਮੈਂ ਤੂੰਬਾ ਰੋਂਦਾ ਵੇਖਿਆ। ਤੂੰਬਾ ਕੀ ਕਹਿੰਦਾ ਕਿ ਬਿਨ ਯਮਲੇ ਦੇ ਨਾਨਕ ਦੀ ਗੱਲ ਕੋਈ ਸੁਣਾਉਂਦੇ ਨਾ, ਬਾਬਾ ਯਮਲਾ ਗਾਉਂਦਾ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਅੱਜ ਦੇ ਕਲਾਕਾਰਾਂ ਦੀ ਕੀਤੀ ਰੰਨ ਪਿਆਰੀ ਹੈ। ਕਿ ਬਿਨ ਯਮਲੇ ਦੇ ਨਾਨਕ ਦੀ ਗੱਲ ਕੋਈ ਸੁਣਾਉਂਦੇ ਨਾ, ਅੱਜ ਸ਼ੋਰ ਸ਼ਰਾਬਾ ਪੈ ਗਿਆ। ਐਮਐਲਏ ਸਾਹਿਬ ਅਜਨਾਲਾ ਸਾਹਿਬ, ਬਹੁਤ ਆਸ਼ੀਰਵਾਦ ਆ, ਮੇਰੀ ਪਾਰਟੀ 'ਚ ਵੀ ਹੈ, ਬਹੁਤ ਸਤਿਕਾਰ, ਧੰਨਵਾਦ ਸਾਰਿਆਂ ਦਾ ਧੰਨਵਾਦ। ਜ਼ੋਰਦਾਰ ਤਾੜੀ ਲਾਓ ਐਮਐਲਏ ਸਾਹਿਬ ਦੇ ਨਾਂ ਤੇ, ਜਿੰਨੇ ਵੀ ਰਾਏ ਸਾਹਿਬ, ਲੇਸ਼ਾ ਜੀ, ਸਾਈਂ ਜੀ, ਮਧੂ ਜੀ। ਕੀ ਕਹਿੰਦਾ, ਸੁਣਨ ਵਾਲੀ ਗੱਲ ਕਿ ਗੱਲ ਸਮਾਂ ਨਹੀਂ ਮੈਂ ਬਹੁਤਾ ਲੈਣਾ, ਮੈਂ ਦੂਰ ਬਹੁਤ ਜਾ, 250 ਕਿਲੋਮੀਟਰ ਤੋਂ ਮੈਂ ਆਇਆ, ਅੱਜ ਪਹੁੰਚਣਾ। ਕੀ ਕਹਿੰਦਾ? ਕਹਿੰਦਾ ਕਿ ਬਿਨ ਯਮਲੇ ਦੇ ਨਾਨਕ ਦੀ ਗੱਲ ਕੋਈ ਸੁਣਾਉਂਦੇ ਨਾ, ਅੱਜ ਸ਼ੋਰ ਸ਼ਰਾਬਾ ਪੈ ਗਿਆ, ਬਹੁਤੇ ਸੁਰ ਵਿੱਚ ਗਾਉਂਦੇ ਨੇ। ਸੁਰਤਾਲ ਸਮਝ ਨਹੀਂ ਆਉਂਦਾ ਗੁਰੂ ਦੀ ਮਾਰ ਬਿਨਾ। ਇੱਕ ਦਿਨ ਤੂੰਬਾ ਰੋਂਦਾ ਕਹਿੰਦਾ ਯਾਰ ਬਿਨਾ, ਉਹ ਮੈਂ ਤੂੰਬਾ ਰੋਂਦਾ ਵੇਖਿਆ। ਤੂੰਬਾ ਰੋਂਦਾ ਹੋਰ ਕੀ ਕਹਿੰਦਾ? ਕਹਿੰਦਾ ਵਿੱਚ ਸ਼ੀਸ਼ਿਆਂ ਸੱਭਿਆਚਾਰ ਸਾਡਾ ਬੰਦ ਹੋ ਗਿਆ ਏ, ਵਿੱਚ ਸ਼ੀਸ਼ਿਆਂ ਸੱਭਿਆਚਾਰ ਸਾਡਾ ਬੰਦ ਹੋ ਗਿਆ ਏ, ਸਾਫ਼ ਸੁਥਰੀਆਂ ਕਲਮਾਂ ਨੂੰ ਅਧਰੰਗ ਹੋ ਗਿਆ ਏ, ਸਾਫ਼ ਸੁਥਰੀਆਂ ਕਲਮਾਂ ਨੂੰ ਅਧਰੰਗ ਹੋ ਗਿਆ। ਸਾਡੇ ਸੰਤ ਸਮਾਜ ਤੋਂ ਜਿਨ੍ਹਾਂ ਨੇ ਮੈਨੂੰ ਰਾਜ ਗਾਇਕ ਵੀ ਲਾਇਆ, ਇਹਨਾਂ ਦੇ ਕਰਮ ਹੈ। ਸਾਈਂ ਮਧੂ ਜੀ ਬਹੁਤ ਸਾਰਾ ਆਸ਼ੀਰਵਾਦ ਦੇ ਗਏ, ਤਾੜੀ ਲਾ ਦਿਓ। ਸੰਤ ਸਮਾਜ ਦੇ ਚੇਅਰਮੈਨ ਸਾਡੇ ਦਰਮਿਆਨ ਪਹੁੰਚੇ, ਇਹ ਵੱਡੀ ਹਸਤੀ ਹੈ, ਕਿੱਥੇ ਕਿੱਥੇ ਪਹੁੰਚਦੀ ਹੈ। ਤੇ ਮੇਲੇ ਦੇ ਭਾਗ ਆ ਸਾਡੇ ਭਾਗ ਜਿਹੜੇ ਪਹੁੰਚੇ ਹੋ, ਧੰਨਵਾਦ। ਕੀ ਕਹਿੰਦਾ? ਕਹਿੰਦਾ ਕਿ ਬਿਨ ਯਮਲੇ ਦੇ ਲੋਕ ਗੀਤ ਸਭ ਸੁੰਨੇ ਪੈ ਗਏ ਨੇ, ਪਰਦੇਸੋਂ ਆਏ ਵਪਾਰੀ ਸਾਨੂੰ ਲੁੱਟ ਕੇ ਲੈ ਗਏ ਨੇ। ਜਿਨ੍ਹਾਂ ਜਿਸਮ ਤਮਾਸ਼ਾ ਲਾਇਆ ਸੋਚ ਵਿਚਾਰ ਬਿਨਾ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ, ਉਹ ਤੂੰਬਾ ਰੋਂਦਾ ਵੇਖਿਆ। ਲਾਸਟ ਗੱਲ, ਤੂੰਬੀਆਂ ਚੱਕ ਕੇ ਲੋਕੀ ਭੁੱਲ ਗਏ ਯਮਲੇ ਨੂੰ, ਕਈਆਂ ਨੇ ਦਾਗੀ ਕਰਤਾ ਓਏ ਚਿੱਟੇ ਸ਼ਮਲੇ ਨੂੰ, ਕਈਆਂ ਨੇ ਦਾਗੀ ਕਰਤਾ ਚਿੱਟੇ ਸ਼ਮਲੇ ਨੂੰ। ਭੋਲੇ ਯਮਲੇ ਨਾਮ ਕਮਾਇਆ ਕੋਠੀ ਕਾਰ ਬਿਨਾ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾ। ਮੇਰੀ ਮਾਂ ਵੱਲੋਂ ਆਸ਼ੀਰਵਾਦ ਬਹੁਤ ਆਇਆ। ਅਜਨਾਲਾ ਸਾਹਿਬ, ਮੇਰਾ ਗੀਤ ਜਿਹਦੇ ਕਰਕੇ ਮੈਂ ਪਦਮ ਸ਼੍ਰੀ ਲਈ ਨੋਮੀਨੇਟ ਹੋ ਗਿਆ, ਬੜੇ ਅਵਾਰਡ ਮਿਲ ਗਏ, ਸਭ ਕੁਝ ਮਿਲਿਆ, ਉਹੀ ਗੱਲ ਕਰਨ ਲੱਗਿਆ। ਗਾਗਰ ਚਿਮਟੇ ਤੇ ਅਲਗੋਜ਼ੇ, ਸਾਂਭੇ ਵਿੱਚ ਅਲਮਾਰੀ, ਲੱਚਰਤਾ ਤੇ ਪੱਛਮੀ ਰੰਗ ਅੱਜ ਪਿਆ ਗੀਤਾਂ ਤੇ ਭਾਰੀ। ਕਹਿੰਦੇ ਧੀਆਂ ਨੂੰ ਟੋਟਾ ਪੁਰਜ਼ਾ, ਕਹਿੰਦੇ ਧੀਆਂ ਨੂੰ ਟੋਟਾ ਪੁਰਜ਼ਾ, ਸ਼ਰਮ ਲਾਹੀ ਕਈ ਨਾਇਕਾਂ ਨੇ। ਹਾਂਜੀ ਭਾਈ ਜੀ। ਹੋ ਯਮਲਿਆ ਤੇਰੀ ਤੂੰਬੀ ਛੱਡ ਕੇ ਰਫਲਾਂ ਫੜ ਲੀਆਂ ਗਾਇਕਾਂ ਨੇ। ਹੋ ਯਮਲਿਆ ਤੇਰੀ ਤੂੰਬੀ ਛੱਡ ਕੇ ਰਫਲਾਂ ਫੜ ਲੀਆਂ ਗਾਇਕਾਂ ਨੇ। ਅੱਜ ਯਮਲੇ ਜੱਟ ਦੀ ਤੂੰਬੀ ਛੱਡ ਕੇ ਬੰਦੂਕਾਂ ਫੜ ਲੀਆਂ ਗਾਇਕਾਂ ਨੇ।
ਹੋ ਤੂੰ ਸੀ ਬਾਪੂ ਗਾਇਆ ਨਾਨਕ, ਤੇਰੀ ਲੀਲਾ ਨਿਆਰੀ। ਅੱਜ ਨਸ਼ੇ ਹਥਿਆਰ ਦੀ ਮਹਿਮਾ ਜਾਂ ਕੁੜੀਆਂ ਮਤ ਮਾਰੀ। ਅੱਜ ਨਸ਼ੇ ਹਥਿਆਰ ਦੀ ਮਹਿਮਾ ਜਾਂ ਕੁੜੀਆਂ ਮਤ ਮਾਰੀ। ਸੱਭਿਆਚਾਰ ਦਾ ਬੇੜਾ ਵਾਹਤਾ, ਸੱਭਿਆਚਾਰ ਦਾ ਬੇੜਾ ਵਾਹਤਾ ਸਿੰਗਰ ਕਈ ਨਲਾਇਕਾਂ ਨੇ। ਓ ਯਮਲਿਆ ਤੇਰੀ ਤੂੰਬੀ ਛੱਡ ਕੇ ਰਫਲਾਂ ਫੜ ਲਈਆਂ ਗਾਇਕਾਂ ਨੇ। ਅੱਜ ਯਮਲੇ ਜੱਟ
ਦੀ ਤੂੰਬੀ ਛੱਡ ਕੇ ਰਫਲਾਂ ਫੜ ਲਈਆਂ ਗਾਇਕਾਂ ਨੇ।
ਓ ਯਮਲਿਆ ਤੇਰੀ ਤੂੰਬੀ ਛੱਡ ਕੇ ਰਫਲਾਂ ਫੜ ਲਈਆਂ ਗਾਇਕਾਂ ਨੇ। ਅੱਜ ਰਫਲਾਂ ਫੜ ਲਈਆਂ ਗਾਇਕਾਂ ਨੇ। ਹੋ ਰੋਲੋ ਨਾ ਮਰ ਜਾਣੇ ਮਾਣ ਦੀ ਡਫਲੀ ਦੀ ਸਰਦਾਰੀ। ਹੋ ਰੋਲੋ ਨਾ ਮਰ ਜਾਣੇ ਮਾਣ ਦੀ ਡਫਲੀ ਦੀ ਸਰਦਾਰੀ। ਕੁਲਦੀਪ ਬਰਾੜਾ ਲਿਖੀਂ ਨਾ ਮਾੜਾ ਓਏ ਚੰਗਾ ਬਣ ਲਖਾਰੀ। ਹੋ ਕੁਲਦੀਪ ਬਰਾੜਾ ਲਿਖੀਂ ਨਾ ਮਾੜਾ ਚੰਗਾ ਬਣ
ਲਖਾਰੀ।
ਭੋਲੇ ਯਮਲੇ ਨੂੰ ਮਾਣ ਬਖਸ਼ਿਆ,
ਯਮਲੇ ਨੂੰ,
ਭੋਲੇ ਯਮਲੇ ਨੂੰ ਮਾਣ ਬਖਸ਼ਿਆ ਵਿਰਸੇ ਦੇ ਚੰਗੇ ਲੋਕਾਂ ਨੇ। ਤਾੜੀ ਲਾਓ ਸਾਰੇ। ਓ ਯਮਲਿਆ ਤੇਰੀ ਤੂੰਬੀ ਛੱਡ ਕੇ ਰਫਲਾਂ ਫੜ ਲਈਆਂ ਓ ਯਮਲੇ ਤੇਰੀ ਤੂੰਬੀ ਰਫਲਾਂ ਫੜ ਲਈਆਂ ਗਾਇਕਾਂ ਨੇ।
ਗਾਇਕਾਂ ਨੇ। ਛੱਡ ਕੇ
ਅੱਜ ਬੰਦੂਕਾਂ ਚੱਕ ਲਈਆਂ ਗਾਇਕਾਂ ਨੇ। ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਸਤਿਕਾਰ। ਇੱਕ ਵਾਰੀ ਫਿਰ ਸਾਡੇ, ਇਹਨਾਂ ਨੇ ਮੈਨੂੰ ਗੱਲ ਦੱਸੀ, ਤੁਹਾਨੂੰ ਸਾਰਿਆਂ ਨੂੰ ਸੁਣਾਈ, ਮੈਂ ਥੋੜ੍ਹੀ ਸੁਣਾਈ। ਉਸਤਾਦ ਜੀ ਦੇ ਜਦੋਂ ਸ਼ਾਗਿਰਦ ਚਰਨੀਂ ਲੱਗੇ, ਜਦੋਂ ਲੂਣ ਦੀ ਰਸਮ ਹੁੰਦੀ ਨਾ, ਪਗੜੀ ਰਸਮ ਦੇ ਨਾਲ ਲੂਣ ਦਿੱਤਾ ਜਾਂਦਾ, ਤੇ ਇਹਨਾਂ ਨੇ ਮੈਨੂੰ ਦਿੱਤਾ ਸੀ। ਤੇ ਇਹ ਬੱਚੀਆਂ ਬੈਠੀਆਂ, ਸਾਡੀਆਂ ਭੈਣਾਂ ਛੋਟੀਆਂ ਧੀਆਂ ਬੈਠੀਆਂ, ਉਹ ਬੈਠੀਆਂ। ਜਦੋਂ ਪਾਪਾ ਮੇਰੇ ਨਾਲ ਗੱਲ ਕਰਦਾ ਨਾ, ਤੇ ਮੇਰੀ ਮਾਂ ਦੀ ਗਾਲ ਕੱਢਦਾ, ਮਾੜਾ ਸਮਝਾ ਦੇ। ਜ਼ੋਰਦਾਰ ਤਾੜੀ, ਕਿਉਂਕਿ ਜਦੋਂ ਇਹ ਮੈਨੂੰ ਪਿਆਰ ਸਤਿਕਾਰ ਦਿੰਦੇ ਆ, ਗੱਲ ਕਰਨ ਦਾ ਸਟਾਈਲ ਮੈਨੂੰ ਪਾਪਾ ਝਲਕ ਆਉਂਦਾ ਸਾਰਾ ਵਿੱਚ। ਤੇ ਮੈਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਇਸ ਮੇਲੇ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਜਿੱਥੇ ਤੁਸੀਂ ਇਸ ਮੇਲੇ ਨੂੰ ਆਰਗੇਨਾਈਜ਼ ਕਰਨ ਵਾਸਤੇ ਬਹੁਤ ਸਾਰਾ ਫੰਡ ਲਾਉਂਦੇ ਹੋ, ਬਹੁਤ ਸਾਰੀ ਹਿੰਮਤ ਕਰਦੇ ਹੋ, ਉੱਥੇ ਇੱਕ ਉਸ ਦਰਵੇਸ਼ ਗਾਇਕ ਨੂੰ ਵੀ ਬਹੁਤ ਵੱਡੀ ਸ਼ਰਧਾਂਜਲੀ ਹੈਗੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।